ਭਰਾ ਵੀ ਤਾਂ ਸਾਨੂੰ ਵੀ ਤਾਂ ਮਿਲਦੇ ਰਹਿੰਦੇ ਆ ਤੇ ਵਿਸ਼ਵਾਸ ਜੇ ਤਾਂ।
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਤੇ ਵੇੜੇ ਝਾਂਜਰਾਂ ਦੀ ਛਣ ਛਣ ਕਰਵਾ ਦੇ। ਹੀਰੇ ਬੁਲਟ ਕਮਾਉਂਦਾ, ਗਲੀ ਗੇੜੇ ਤੇਰੇ ਲਾਉਂਦਾ, ਹੁਣ ਧੁੱਪ ਦੇ।
ਪੰਜਾਬੀ singer jelly ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੇ ਗੀਤ ਅਜਿਹੇ ਗੀਤ ਸਨ ਜੋ ਜੋਸ਼ ਭਰ ਦਿੰਦੇ ਸੀ ਤੇ ਅੱਜ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਜੈਲੀ ਜੈਲੀ ਦੇ ਬਹੁਤ ਸਾਰੇ ਗੀਤ ਆ ਰਹੇ ਨੇ, ਪਰ ਅੱਜ ਤੁਹਾਨੂੰ ਇੱਕ ਤਾਜ਼ੀ ਵੀਡੀਓ ਦਿਖਾ ਰਹੇ ਹਾਂ ਜਿਸ ਦੇ ਵਿੱਚ ਪੰਜਾਬ ਦਾ ਮਸ਼ਹੂਰ ਨੌਜਵਾਨ sonu sito wala ਦਿਖਾਈ ਦੇਵੇਗਾ। sonu sito wala ਨੂੰ ਬਾਹਰ, ਪੰਜਾਬ ਤੋਂ ਬਾਹਰ ਘੁੰਮਣ ਜਾਂਦੇ ਨੇ ਤਾਂ ਉੱਥੇ ਮਿਲ ਜਾਂਦਾ ਜੈਲੀ। ਤਾਂ ਜਦੋਂ ਜੈਲੀ ਨੂੰ ਮਿਲਦਾ sonu sito wala, ਤਾਂ ਜੈਲੀ ਕੀ ਕਹਿੰਦੇ ਨੇ ਉਹਨਾਂ ਬਾਰੇ, ਤੁਸੀਂ ਆਪ ਸੁਣ ਲਵੋ।
ਤੇ ਬਹੁਤ ਵਧੀਆ ਕਲਾਕਾਰ ਹੈ। ਹੋਰ ਕਿਦਾਂ, ਠੀਕ ਠਾਕ ਹੈ?
ਹਾਂਜੀ ਹਾਂਜੀ ਹਾਂਜੀ, ਵਧੀਆ ਠੀਕ।
ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ। ਕੀ ਕਹਿਣਾ ਚਾਹੁੰਦੇ ਹੋ? ਜੇ ਰੱਖਦੇ ਆ ਤੇ ਵਿਸ਼ਵਾਸ ਜੇ ਤਾਂ ਉਸ ਟਾਈਮ ਨੂੰ ਵੀ ਤਾਂ ਮੁਲਾਕਾਤ ਜੀ ਤਾਂ ਛੱਡ ਜਾਂਦੀ ਆ ਤੇ ਪੱਥਰ ਜੇ ਨਹੀਂ ਰੱਖਦਾ ਵੀ ਤਾਂ ਭਰਾਵਾਂ ਦੇ ਨਾਲ ਨਹੀਂ ਤੌਰ ਵੀ ਤਾਂ ਭੁੱਲ ਜਾਂਦੇ ਆ ਤੇ ਸਾਨੂੰ ਵੀ ਭਰਾ ਵੀ ਤਾਂ ਸਾਨੂੰ ਵੀ ਤਾਂ ਮਿਲਦੇ ਰਹਿੰਦੇ ਆ ਤੇ ਵਿਸ਼ਵਾਸ ਜੇ ਤਾਂ ਭਰਾਵਾਂ ਦੇ ਕਰਕੇ ਵੀ ਤਾਂ ਮਹਾਰਾਜ ਕਿਰਪਾ ਕਰੇ ਹਰ ਕਿਸੇ ਨੂੰ ਭਰਾ ਨੂੰ।
ਹਾਂ
Thank you.
ਹਾਂ, ਬਲੈਸ you. Okay ਜੀ, thank.